ਪਾਣੀ 'ਚ ਡੁੱਬ ਰਿਹਾ ਪੰਜਾਬ, ਪਰ ਕਿੱਥੇ ਨੇ ਦੇਸ਼ ਦੇ ਪ੍ਰਧਾਨ ਮੰਤਰੀ? ਦੇਸ਼ ਦੇ ਪ੍ਰਧਾਨ ਮੰਤਰੀ ਕਰ ਰਹੇ ਨੇ ਵਿਦੇਸ਼ਾਂ ਦੇ ਦੌਰੇ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਤੇ ਨਾਲ ਹੀ ਕੁਝ ਅਜਿਹੇ ਸੱਚ ਵੀ ਤੱਥਾਂ ਦੇ ਨਾਲ ਪੇਸ਼ ਕੀਤੇ, ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਆਖਰ ਪੰਜਾਬ ਦੇ ਵਿੱਚ ਇਹ ਬਰਬਾਦੀ ਕਿਉਂ ਹੋਈ ਆ? ਕੁਦਰਤੀ ਕਰੋਪੀ ਤਾਂ ਜ਼ਰੂਰ ਹੈ, ਪਰ ਕੁਦਰਤੀ ਕਰੋਪੀ ਦੇ ਨਾਲ ਕਿਸ ਦੇ ਵੱਲੋਂ ਇਹ ਸਾਜ਼ਿਸ਼ਾਂ ਘੜੀਆਂ ਗਈਆਂ? ਜੇ ਪੰਜਾਬ ਡੁੱਬ ਰਿਹਾ, ਫਿਰ ਆਖਰ ਕੋਈ ਬਿਆਨ ਸਾਹਮਣੇ ਕਿਉਂ ਨਹੀਂ ਆ ਰਿਹਾ? ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਨੇ। ਭਾਵੇਂ ਪੰਜਾਬ ਸਰਕਾਰ ਹੋਵੇ, ਭਾਵੇਂ ਕੇਂਦਰ ਦੀ ਸਰਕਾਰ, ਦੋਨੇ ਸਰਕਾਰਾਂ ਦੇ ਉੱਤੇ ਭੜਕੇ ਨੇ। ਇੱਕ ਵਾਰ ਸੁਣਾਉਣੇ ਆਖਰ ਕਿਉਂ ਇੰਨਾ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆਏ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲਦਾ ਜੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਿਸ਼ਵ ਗੁਰੂ ਬਣਾਉਣ ਦੇ ਸਾਡੇ ਦੇਸ਼ ਨੂੰ ਦਾਅਵੇ ਕਰਦੇ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਦਲਾਵ ਦੀ ਸਰਕਾਰ ਦਾ ਨਾਅਰਾ ਦੇ ਕੇ ਔਰ ਸਾਰੀਆਂ ਕਹਿੰਦੇ ਮੁਸ਼ਕਲਾਂ ਦਾ ਸਾਥੋਂ ਜਾਦੂ ਦੀ ਛੜੀ ਕਹਿ ਕੇ ਆਏ ਸੀਗੇ। ਔਰ ਅੱਜ ਜੋ ਅਸੀਂ ਦੇਖ ਰਹੇ ਹਾਂ, ਜਿਹੜੇ ਪੂਰੇ ਪੰਜਾਬ ਨਾਲ ਹੜ੍ਹਾਂ ਦੀ ਮਾਰ ਹੇਠ ਹੈ, ਜਿਸ ਸਥਿਤੀ ਵਿੱਚ ਜਿਹੜਾ ਰਾਵੀ ਦਰਿਆ ਵਾ, ਇਹਦੇ ਵਿੱਚ ਇਤਿਹਾਸ ਦਾ ਸਭ ਤੋਂ ਵੱਧ ਪਾਣੀ ਰਣਜੀਤ ਸਾਗਰ ਡੈਮ ਤੋਂ ਅੱਗੋਂ ਛੱਡਿਆ ਗਿਆ, ਚੌਦਾਂ ਪੁਆਇੰਟ ਗਿਆਰਾਂ ਲੱਖ ਕਿਊਸਿਕ। ਜਿਹੜਾ ਉੱਨੀ ਸੌ ਅਠਾਸੀ ਦਾ ਹੜ੍ਹ ਸੀਗਾ, ਉਹਦੇ ਵਿੱਚ ਗਿਆਰਾਂ ਪੁਆਇੰਟ ਵੀਹ ਲੱਖ ਕਿਊਸਿਕ ਪਾਣੀ ਛੱਡਿਆ ਗਿਆ ਸੀ। ਇੱਕ ਹੋਰ ਦਿਲਚਸਪ ਅੰਕੜਾ, ਜਿਹੜਾ ਤੇਈ ਦੇ ਵਿੱਚ ਹੜ੍ਹ ਆਏ ਸੀਗੇ, ਉਹ ਹਿਮਾਚਲ ਦੇ ਵਿੱਚ ਜਿਹੜੀ ਬਰਸਾਤ ਹੋਈ ਸੀ, ਉਹ ਤੇਰਾਂ ਸੌ ਪੁਆਇੰਟ ਚੌਂਤੀ ਐਮ ਐਮ ਹੋਈ ਸੀਗੀ, ਉਹਦਾ ਅੰਕੜਾ ਆ। ਜਿਹੜਾ ਹੁਣ ਇੱਕ ਡੇਢ ਦਿਨ ਪਹਿਲੋਂ ਜਿਹੜਾ ਬਰਸਾਤ ਦਾ ਅੰਕੜਾ ਵਾ ਹਿਮਾਚਲ ਦਾ, ਉਹ ਸੱਤ ਸੌ ਸੱਤਰ ਐਮ ਐਮ ਮਿਲੀ ਮੀਟਰ ਜਿਹੜੀ ਆ ਬਰਸਾਤ ਹੋਈ ਹੈਗੀ ਆ। ਬਰਸਾਤ ਹਿਮਾਚਲ ਵਿੱਚ ਪਿੱਛੇ ਨਾਲੋਂ ਅੱਧੀ ਤੇ ਹੜ੍ਹਾਂ ਦੀ ਮਾਰ ਜ਼ਿਆਦਾ ਹੈਗੀ ਆ। ਜੰਮੂ ਕਸ਼ਮੀਰ ਦਾ ਅੰਕੜਾ ਵੀ ਤੁਹਾਨੂੰ ਦੇ ਦਿਆਂਗੇ। ਫਿਰ ਕੀ ਜਿਹੜਾ ਪਾਕਿਸਤਾਨ ਨਾਲ ਪਹਿਲਗਾਮ ਵਾਲੇ ਮਸਲੇ ਤੋਂ ਬਾਅਦ ਟਕਰਾਅ ਹੋਇਆ, ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਲਹੂ ਤੇ ਪਾਣੀ ਸਾਥ ਸਾਥ ਨਹੀਂ ਚੱਲਣਗੇ, ਅਸੀਂ ਪਾਕਿਸਤਾਨ ਨੂੰ ਇੱਕ ਬੂੰਦ ਪਾਣੀ ਨਹੀਂ ਦਾਂਗੇ। ਕੀ ਅਗਾਉਂ ਦਰਿਆਵਾਂ ਦੇ ਜਿਹੜੇ ਹੈੱਡ ਸੀਗੇ, ਉੱਥੇ ਆਮ ਨਾਲੋਂ ਵੱਧ ਪਾਣੀ ਰੋਕਿਆ ਗਿਆ? ਇਹਦੀ ਜਾਂਚ ਹੋਵੇ। ਔਰ ਹੁਣ ਤਾਂ ਪਾਣੀ ਵੀ ਚਲਾ ਵਗ ਗਿਆ ਔਰ ਲਹੂ ਵੀ ਵਗ ਗਿਆ, ਔਰ ਇੱਥੇ ਮੌਤਾਂ ਵੀ ਕਾਫੀ ਹੋ ਗਈਆਂ ਪੰਜਾਬ, ਜੰਮੂ ਕਸ਼ਮੀਰ ਤੇ ਹਿਮਾਚਲ ਦੇ ਵਿੱਚ। ਔਰ ਸਾਡੀਆਂ ਜਿਹੜੀਆਂ ਫਸਲਾਂ ਸੀਗੀਆਂ, ਪਸ਼ੂ ਸੀਗੇ, ਜਿਹੜੇ ਘਰਾਂ ਦਾ ਨੁਕਸਾਨ ਹੈ, ਉਹ ਅਰਬਾਂ ਖਰਬਾਂ ਦੇ ਵਿੱਚ ਹੈਗਾ ਵਾ। ਇਹਦਾ ਜਵਾਬ ਕਿਹਨੇ ਦੇਣਾ ਹੈਗਾ? ਕੀ ਇਹਦੀ ਜਾਂਚ ਹੋਊ? ਕੀ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਦਾਅਵਾ ਕਰ ਰਹੇ ਨੇ ਵੀ ਸਾਡਾ ਭਾਜਪਾ ਨਾਲ ਲੈਣਾ ਦੇਣਾ, ਅਸੀਂ ਕਹਿੰਦੇ ਆ ਵੀ ਇਹ ਆਰਐਸਐਸ ਨਾਲ ਨਾਗਪੁਰ ਦੀ ਇੱਕੋ ਟੀਮ ਆ, ਜਿਹੜੇ ਇਹਨਾਂ ਦੇ ਬਿਆਨ ਆ ਰਹੇ ਆ, ਕਿ ਉਹ ਇਹਨਾਂ ਸਵਾਲਾਂ ਨੂੰ ਚੱਕਣਗੇ?
ਦੇਸ਼ ਦੇ ਸਾਹਮਣੇ ਔਰ ਆਪਣੀ ਜਵਾਬਦੇਹੀ ਤੈਅ ਕਰਨਗੇ ਵੀ ਵਿਗਿਆਨ ਇਹ ਗੱਲ ਕਹਿੰਦਾ, ਸੈਂਟਰ ਨੂੰ ਵੀ ਪਤਾ ਸੀ, ਪੰਜਾਬ ਨੂੰ ਵੀ, ਵੀ ਐਤਕੀ ਬਰਸਾਤਾਂ ਜ਼ਿਆਦਾ ਹੋਣੀਆਂ ਵਾ। ਔਰ ਤੁਸੀਂ ਤੇਈ ਦੇ ਹੜ੍ਹਾਂ ਤੋਂ ਕੀ ਸਿੱਖਿਆ ਸੀਗਾ, ਇਹਦੋਂ ਪਹਿਲੋਂ ਦੇ ਹੜ੍ਹਾਂ ਤੋਂ, ਔਰ ਅਗਾਉਂ ਦਰਿਆਵਾਂ ਦੇ ਪ੍ਰਬੰਧਨ ਲਈ ਕੀ ਪ੍ਰਬੰਧ ਕੀਤੇ ਸੀ? ਕੋਈ ਪ੍ਰਬੰਧ ਨਹੀਂ ਹੈਗੇ ਤੁਹਾਡੇ ਕੋਲ। ਤੁਸੀਂ ਲੋਕਾਂ ਨੂੰ ਉਹ ਤਿੰਨ ਚਾਰ ਘੰਟੇ ਪਹਿਲੋਂ ਦੱਸ ਦਿਓ ਵੀ ਘਰ ਛੱਡ ਕੇ ਨਿਕਲ ਆਓ। ਇਹ ਸਮਾਂ ਵਾਜਬ ਸੀਗੇ? ਇਹਨਾਂ ਸਵਾਲਾਂ ਦੇ ਜਵਾਬ ਦੇਸ਼ ਨੂੰ, ਪੰਜਾਬ ਨੂੰ, ਦੋਵਾਂ ਸਰਕਾਰਾਂ ਨੂੰ ਦੇਣੇ ਪੈਣਗੇ ਕਿ ਪੰਜਾਬੀਆਂ ਨੂੰ ਗਿਣ ਮਿੱਥ ਕੇ ਟਾਰਗੇਟ ਕੀਤਾ ਗਿਆ ਕਿ ਅਸੀਂ ਦਿੱਲੀ ਦੇ ਖਿਲਾਫ ਇੰਨਾ ਅੰਦੋਲਨ ਕਰਦੇ ਹਾਂ, ਪੰਜਾਬ ਦੀ ਸਰਕਾਰ ਨੂੰ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਨਹੀਂ ਕਰਨ ਦਿੰਦੇ। ਹੁਣ ਜਿਵੇਂ ਪੰਚਾਇਤਾਂ ਵਾਲਾ ਨਵਾਂ ਨੋਟੀਫਿਕੇਸ਼ਨ ਆ ਵੀ ਸਾਰੀਆਂ ਵੇਚਣੀਆਂ ਹੈਗੀਆਂ ਪੰਜਾਬ ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਦੀਆਂ ਜ਼ਮੀਨਾਂ, ਇਹ ਸਾਰਾ ਕੁਛ ਆ। ਅਸੀਂ ਕਹਿੰਦੇ ਰਾਜਨੀਤੀ ਛੱਡ ਕੇ ਜਿਹੜੇ ਕੱਲ੍ਹ ਫੈਸਲੇ ਕੀਤੇ ਆ ਵੀ ਫਲਾਣੇ ਪੈਕਟਾਂ ਰਾਹੀਂ ਇੰਨਾ ਲੋਕਾਂ ਨੂੰ ਜਿਹੜੀ ਸਪਲਾਈ ਦਿੱਤੀ ਜਾਊਗੀ ਖੁਰਾਕੀ ਦੀ, ਅਸੀਂ ਜਿਹੜੀ ਗਰਾਊਂਡ ਤੇ ਦੇਖ ਰਹੇ ਹਾਂ, ਭਾਵੇਂ ਮੇਨ ਮੀਡੀਆ ਨਾ ਵਿਖਾਲੇ, ਉਹ ਭਾਵੇਂ ਅਸੀਂ ਨਹੀਂ ਕਹਿੰਦੇ, ਜਿਹੜਾ ਕੋ ਪ੍ਰਸ਼ਾਸਨ ਲੱਗਾ ਹੋਇਆ ਵਾ ਸਰਕਾਰ ਦਾ, ਕਿਸੇ ਕਿਸਮ ਦਾ ਵੀ ਆ, ਸੈਂਟਰ ਦਾ, ਪੰਜਾਬ ਦਾ, ਵਿਖਾਲਣਾ ਚਾਹੀਦਾ, ਪਰ ਨੱਬੇ ਪਰਸੈਂਟ ਖੁਰਾਕੀ ਵਸਤੂਆਂ ਆਮ ਪੰਜਾਬ ਦੀ ਜਨਤਾ ਲੈ ਕੇ ਜਾ ਰਹੀ ਆ, ਸਰਕਾਰ ਦਸ ਪਰਸੈਂਟ ਆ। ਤੇ ਜਿਹੜੇ ਤੁਸੀਂ ਕੱਲ੍ਹ ਅਨਾਉਂਸਮੈਂਟ ਕੀਤੀ ਉਹਨੂੰ ਆਨਲਾਈਨ ਕਰ ਦਿਓ, ਉਹ ਕਿਹੜੇ ਢਿੱਡਾਂ 'ਚ ਪੈਣੇ ਨੇ ਵੀ ਪਤਾ ਲੱਗ ਜੇ ਵੀ ਇਸ ਮੌਕੇ ਦਾ ਫਾਇਦਾ ਨਾ ਚੁੱਕਿਆ ਜਿਵੇਂ ਪਹਿਲੋਂ ਹੁੰਦਾ ਰਿਹਾ। ਔਰ ਇਹਦੋਂ ਗਾਹਾਂ ਜਿੰਨਾ ਫਸਲਾਂ ਦਾ ਨੁਕਸਾਨ ਹੋਇਆ, ਸੈਂਟਰ ਗੌਰਮੈਂਟ ਵੀ ਫਸਲੀ ਬੀਮਾ ਯੋਜਨਾ ਦੀ ਗੱਲ ਕਰਦੀ, ਸਤਾਰਾਂ ਦੇ ਵਿੱਚ ਕਾਂਗਰਸ ਸਰਕਾਰ ਵੀ ਫਸਲੀ ਬੀਮਾ ਯੋਜਨਾ ਦੀ ਗੱਲ ਕਰਦੀ ਸੀ। ਆ ਪਿਛਲੇ ਤੋਂ ਪਿਛਲੇ ਸਾਲ ਆਮ ਆਦਮੀ ਪਾਰਟੀ ਨੇ ਐਰਕੀ ਬਜਟ ਦੇ ਵਿੱਚ ਵੀ ਪ੍ਰਾਵਧਾਨ ਕੀਤਾ ਸੀਗਾ ਪਿਛਲੇ ਸਾਲਾਂ 'ਚ। ਇਹਦੀ ਗਾਂਹ ਗੱਲ ਨਹੀਂ ਚੱਲੀ ਹੈਗੀ, ਇਹ ਫਾਈਲਾਂ 'ਚ ਰਹਿ ਜਾਣੀਆਂ ਖਬਰਾਂ। ਇਸ ਕਰਕੇ ਪੰਜਾਬੀਆਂ ਦਾ ਪੰਜਾਬੀਆਂ ਨੂੰ ਸਹਾਇਤਾ ਕਰਨ ਲਈ ਧੰਨਵਾਦ। ਔਰ ਸਰਕਾਰਾਂ ਨੇ ਲੋਕਾਂ ਨੂੰ ਮਰਨ ਵਾਸਤੇ, ਉਜੜਨ ਵਾਸਤੇ ਜਿਹੜਾ ਮੌਕਾ ਮੁਹੱਈਆ ਕਰਵਾਇਆ ਵਾ, ਇਹਦੇ ਲਈ ਨਾ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਨਾ ਭਗਵੰਤ ਮਾਨ ਨੂੰ ਕਦੀ ਮਾਫੀ ਦਿੱਤੀ ਜਾਊਗੀ। ਔਰ ਮੈਨੂੰ ਲੱਗਦਾ ਵਿਰੋਧੀ ਧਿਰਾਂ ਨੂੰ ਵੀ ਇਸ ਦਿਸ਼ਾ 'ਚ ਬੋਲਣਾ ਚਾਹੀਦਾ ਰਾਜਨੀਤੀ ਕਰਨ ਦੇ ਬਜਾਏ ਵੀ ਗਾਂਹ ਅਸੀਂ ਬਚ ਜਾਈਏ। ਔਰ ਲਹੂ ਵੀ ਵੀ ਕਾਫੀ ਉੱਥੇ।